हमारे डिस्ट्रिक्ट गवर्नर आज किसी कारण से नहीं आ सके, उनकी
Now we will proceed with the start of this event, and I would request first of all our treasurer, Shri Rajesh K. Nanda ji.
Sir, ਥੋੜਾ
And we have got two very special guests also. Collar of our president.
Punjab Himachal Yamuna Ganga Uchchal जलधि जागे, तव शुभ आशीष मागे। जन गण मंगलदायक जय हे।
ਸਾਰੇ ਇਕੱਠੇ ਆ।
And guests on and off the dais. I am grateful to have among us Rotarian IPD.
Rotary club prime ਦੇ ਪ੍ਰਧਾਨ ਰੋਟੇਰੀਅਨ ਵਿਮਲ ਜੈਨ ਜੀ ਦੀ ਇੰਸਟਾਲੇਸ਼ਨ ਸੈਰੇਮਨੀ ਵਿੱਚ ਪਹੁੰਚੇ ਮੁੱਖ ਮਹਿਮਾਨ ਆਈਪੀਡੀ ਜੀ ਘਨਸ਼ਾਮ ਕਾਂਸਲ ਜੀ, ਸ਼੍ਰੀ ਰਿਤੇਸ਼ ਬਾਂਸਲ ਜੀ, ਆਪਣਾ ਮੈਡਮ ਨੀਨਾ ਮਿੱਤਲ ਜੀ ਨੇ ਅੱਜ ਆਉਣਾ ਸੀਗਾ, ਐਮਐਲਏ ਸਾਹਿਬ ਨੇ, ਕਿਸੇ ਕਾਰਨ ਵਸ਼ ਉਹਨਾਂ ਨੂੰ ਕੰਮ ਪੈ ਗਿਆ, ਕਿਤੇ ਜਾਣਾ ਪੈ ਗਿਆ, ਤੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਰਿਤੇਸ਼ ਬਾਂਸਲ ਜੀ, ਉਹਨਾਂ ਦਾ ਬਹੁਤ ਸਵਾਗਤ।
May Almighty God, may Almighty God help me. Help me. Congratulations to all of you.
बहुत ही डेडिकेटेड लोग चुन के ये नया क्लब बनाया है और मैं उस मालिक से दुआ करता हूँ।
ਮੈਂ ਹੋਟਲ ਸਟਾਫ ਨੂੰ ਰਿਕੁਐਸਟ ਕਰਾਂਗਾ ਕਿ ਪਿੱਛੇ ਥੋੜ੍ਹੀ ਜਿਹੀ ਮੂਵਮੈਂਟ, ਨੋਇਜ਼ ਥੋੜ੍ਹੀ ਜਿਹੀ ਘੱਟ ਕਰ ਲਓ।
ਕੋਈ ਵੀ ਚੰਗਾ ਕੰਮ ਤੁਸੀਂ ਕਰਦੇ ਹੋ, ਉਹਦੇ ਵਾਸਤੇ ਮੈਂ ਤੁਹਾਡੇ ਨਾਲ ਆ। ਮੈਂਬਰ ਤਾਂ ਮੇਰੀ ਮਜਬੂਰੀ ਹੈ, ਨਹੀਂ ਕਰ ਸਕਦਾ।
Nanda ji और PDRR and Rotarian Vipul Mittal, past President CA Ritesh Singla ji.
ਇੱਕ ਮਿੰਟ ਜੀ।
ਕੋਈ ਨਹੀਂ, ਗੱਲ ਹੈ।
ਆ ਜਾਓ।
ਦੇਖ ਕੇ ਅੱਛਾ ਲੱਗਿਆ ਵੀ ਇਹਨਾਂ ਦੀ ਟੀਮ ਇਸ ਤਰ੍ਹਾਂ ਦੇ ਵਰਕ ਕਰ ਰਹੀ ਹੈ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ ਔਰ ਉਮੀਦ ਕਰਦਾ ਹਾਂ, ਜਿਸ ਤਰ੍ਹਾਂ ਮੈਂ ਦੇਖਿਆ ਵੀ ਰੋਟਰੀ ਦੀ ਬੌਂਡਿੰਗ ਬਹੁਤ ਅੱਛੀ ਬੌਂਡਿੰਗ ਹੈ, ਦੇਖ ਕੇ ਬਹੁਤ ਮੈਨੂੰ ਫਖਰ ਮਹਿਸੂਸ ਹੋਇਆ ਕਿ ਸਾਡੇ ਸ਼ਹਿਰ ਦੇ ਵਿੱਚ ਰੋਟਰੀ ਇੰਨਾ ਕੁਝ ਕਰ ਰਹੇ ਹੈਗੇ। ਸਾਡੇ ਰਾਜਪੁਰਾ ਦੇ ਵਿੱਚ ਵੀ ਕੁਝ ਅੱਛਾ ਪ੍ਰੋਜੈਕਟ ਇਸ ਟਾਈਪ ਦਾ ਲੈ ਕੇ ਆਉਣ, ਜਿਹਦੇ ਨਾਲ ਕਿ ਅਸੀਂ ਵੀ ਫਖਰ ਨਾਲ ਕਹਿ ਸਕੀਏ ਕਿ ਸਾਡੇ ਰਾਜਪੁਰਾ ਦਾ ਰੋਟਰੀ ਜਿਹੜਾ ਹੈ, ਉਹ ਇੰਨਾ ਅੱਗੇ ਚੱਲ ਰਿਹਾ ਹੈ।
पर्स चेक करते हो, ये भी लगा के निकला। Congratulations. आपको बहुत बहुत मुबारक हो जी। आपने इनको ज़्यादा तंग नहीं करना। ऐसे काम करो। मैडम, इनसे रोटरी के खर्चे का हिसाब न पूछ लें।
Sanjay Bagga ji. With family.
Wait, wait. Wait, wait.
मगर ऐ हसीं, जब से देखा मैंने तुझको, मुझको दोस्ती आ गई। ओ नहीं।
ਉਹ ਤੇ ਕਰਕੇ ਪਾਉਣੀ ਆਂ, ਸੂਟ ਫਿਟਿੰਗ ਕਰਕੇ ਮੈਂ ਡੇਲੀ, ਆਟਾ ਗੁੰਨ੍ਹਦੀ ਹੱਸਦੀ ਆਂ, ਨੀ ਚੰਦਰਾ ਫੁੱਲ ਕੇ ਚੜ੍ਹਦਾ ਵੈਲੀ, ਜਦ ਉਹ ਮਾਰੇ ਸੈਲਫ ਥਾਰ ਦੀ, ਮੇਰੇ ਹੱਥ ਚੋਂ ਪੇੜਾ ਗਿਰਦਾ ਨੀ। ਓਏ ਗੇੜੇ ਮਾਰਦਾ।
ਮੌਕਾ ਮਿਲਿਆ ਤੁਹਾਨੂੰ ਰੋਟਰੀ ਕਲੱਬ ਆਫ ਰਾਜਪੁਰਾ ਪ੍ਰਾਈਮ ਆਉਣ ਦਾ ਤੇ ਇੰਸਟਾਲੇਸ਼ਨ ਸੈਰੇਮਨੀ ਤੇ, ਕਿੱਦਾਂ ਫੀਲ ਕਰਦੇ ਹੋ?
ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਦੀ ਅੱਜ ਇੰਸਟਾਲੇਸ਼ਨ ਇੱਕ ਸਾਲ ਹੋਇਆ ਹੈ। ਅਸੀਂ ਪਿਛਲੇ ਸਾਲ 22 ਤਰੀਕ ਨੂੰ ਹੀ ਇਸ ਕਲੱਬ ਦਾ ਚਾਰਟਰ ਰੋਟਰੀ ਇੰਟਰਨੈਸ਼ਨਲ USA ਤੋਂ ਆਇਆ ਸੀਗਾ ਤੇ ਅੱਜ ਇੱਕ ਸਾਲ ਦੇ ਵਿੱਚ ਦੁਬਾਰਾ ਵਿਮਲ ਜੈਨ ਜੀ ਪ੍ਰੈਜ਼ੀਡੈਂਟ, ਸੈਕਟਰੀ ਲਲਿਤ ਜੀ ਤੇ ਫਾਈਨਾਂਸ ਸੈਕਟਰੀ ਨੰਦਾ ਜੀ ਅਤੇ ਚੇਅਰਮੈਨ ਸੰਜੀਵ ਮਿੱਤਲ, DRR ਸਾਡੇ ਪਾਸਟ, ਜਿਨ੍ਹਾਂ ਦੀ ਬਦੌਲਤ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਬਣਿਆ, ਵਿਪੁਲ ਮਿੱਤਲ ਜੀ ਤੇ ਇਹਨਾਂ ਦੀ ਪੂਰੀ ਟੀਮ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਉਮੀਦ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਸਾਲ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਸੋਸ਼ਲ ਕੰਮ ਕੀਤਾ ਹੈ ਅਤੇ ਇਸ ਸਾਲ ਇਹ ਹੋਰ ਵੀ ਵਧੀਆ ਕੰਮ ਕਰਨਗੇ। ਤੇ ਪਿਛਲੇ ਸਾਲ ਜਦੋਂ ਇਹਨਾਂ ਦਾ ਡਿਸਟ੍ਰਿਕਟ ਅਵਾਰਡ ਫੰਕਸ਼ਨ ਅਸੀਂ ਕੀਤਾ ਸੀ ਤਾਂ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਨੂੰ ਅਸੀਂ ਕਾਫੀ ਅਵਾਰਡ ਦਿੱਤੇ ਸੀਗੇ ਅਤੇ ਇਹ ਇੱਕ 3090 ਦਾ ਇੱਕ ਬਹੁਤ ਅੱਛਾ ਕਲੱਬ ਹੈ। ਅਤੇ ਜੇ ਮੈਂ ਗੱਲ ਕਰਾਂ ਆਰਗਨ ਡੋਨੇਸ਼ਨ ਦੇ ਉੱਤੇ, ਤਾਂ ਸਭ ਤੋਂ ਪਹਿਲਾਂ ਅਸੀਂ ਜੋ ਰੈਲੀ ਸਾਡੀ ਆਈ ਸੀਗੀ ਏਮਜ਼ ਤੋਂ, ਦਿੱਲੀ ਤੋਂ, ਅਤੇ ਅਸੀਂ ਰਾਜਪੁਰਾ ਦੇ ਵਿੱਚ ਇੱਕ ਬਹੁਤ ਅੱਛਾ ਸੈਮੀਨਾਰ ਕੀਤਾ, ਜਿਹਦੇ ਵਿੱਚ ਰੋਟਰੈਕਟ ਤੇ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ, ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਅੱਛਾ ਐਫਰਟਸ ਕੀਤਾ ਸੀ। ਉੱਥੋਂ ਹੀ ਅਸੀਂ ਪਲੈਨਿੰਗ ਕੀਤੀ, ਮਿੱਤਲ ਸਾਹਿਬ ਨਾਲ ਗੱਲ ਹੋਈ ਕਿ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਬਣਾਈਏ। ਪਹਿਲਾਂ ਵੀ ਉਰੇ ਆਲਰੇਡੀ ਦੋ ਸਾਡੇ ਰੋਟਰੀ ਕਲੱਬ ਚੱਲ ਰਹੇ ਨੇ, ਜਿਹੜੇ ਕਿ ਸਮਾਜ ਸੇਵਾ ਦੇ ਕੰਮ ਅੱਛੇ ਕਰ ਰਹੇ ਨੇ ਅਤੇ ਮੈਨੂੰ ਪੂਰੀ ਉਮੀਦ ਹੈ ਵਿਮਲ ਜੈਨ ਜੀ ਤੇ ਇਹਨਾਂ ਦੀ ਪੂਰੀ ਟੀਮ ਇਸ ਸਾਲ ਅੱਛਾ ਕੰਮ ਕਰੂਗੀ। ਤੇ ਜੋ ਰੋਟਰੀ ਇੰਟਰਨੈਸ਼ਨਲ ਵੱਲੋਂ ਸਾਡੇ ਪ੍ਰੋਜੈਕਟ ਨੇ ਗਲੋਬਲ ਗ੍ਰਾਂਟ ਦੇ, ਮੈਂ ਪਹਿਲਾਂ ਵੀ ਦੱਸ ਕੇ ਚੁੱਕਿਆ ਕਿ ਅਸੀਂ ਪਿਛਲੇ ਸਾਲ ਦੇ ਵਿੱਚ ਤਕਰੀਬਨ 4 ਲੱਖ ਡਾਲਰ ਦੇ ਰੋਟਰੀ ਇੰਟਰਨੈਸ਼ਨਲ ਤੋਂ ਗਲੋਬਲ ਗ੍ਰਾਂਟ, CSR grant ਦੇ ਪ੍ਰੋਜੈਕਟ ਲੈ ਕੇ ਆਏ ਹਾਂ। ਆਈ ਹਸਪੀਟਲ ਅਸੀਂ ਸੁਨਾਮ ਦੇ ਵਿੱਚ ਬਣਾਉਣ ਜਾ ਰਹੇ ਹੈਗੇ ਹਾਂ। ਟਾਟਾ ਕੈਂਸਰ ਹਸਪੀਟਲ ਦੇ ਵਿੱਚ ਤਕਰੀਬਨ 50,000 ਡਾਲਰ ਦਾ ਅਸੀਂ ਸਮਾਨ ਦਿੱਤਾ ਹੈਗਾ। ਅਤੇ ਰਾਜਪੁਰਾ ਰੋਟਰੀ ਕਲੱਬ ਪ੍ਰਾਈਮ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ, ਤੁਸੀਂ ਵੀ ਕੋਈ ਗਲੋਬਲ ਗ੍ਰਾਂਟ ਦਾ ਅੱਛਾ ਪ੍ਰੋਜੈਕਟ ਬਣਾਓ ਤਾਂ ਕਿ ਅਸੀਂ ਤਕਰੀਬਨ 50,000 ਡਾਲਰ ਤੋਂ 1 ਲੱਖ ਡਾਲਰ ਦਾ ਪ੍ਰੋਜੈਕਟ ਰਾਜਪੁਰਾ ਦੇ ਵਿੱਚ ਅਸੀਂ ਦੇ ਕੇ ਜਾਈਏ, ਤਾਂ ਕਿ ਉਰੇ ਜੋ ਪ੍ਰੋਜੈਕਟ ਅਸੀਂ ਦੇਵਾਂਗੇ ਉਹਨੂੰ ਦੇਖ ਕੇ ਰੋਟਰੀ ਦੇ ਹੋਰ ਵੀ ਮੈਂਬਰ ਬਣਨਗੇ ਤੇ ਤਾਂ ਕਿ ਰੋਟਰੀ ਦੀ ਪਬਲਿਕ ਇਮੇਜ ਅੱਛੀ ਹੋਊਗੀ। ਚਾਹੇ ਤੁਸੀਂ ਉਹ ਐਜੂਕੇਸ਼ਨ ਦੇ ਵਿੱਚ ਵੀ ਪ੍ਰੋਜੈਕਟ ਕਰ ਸਕਦੇ ਹੋ, ਹਸਪੀਟਲ ਦੇ ਵਿੱਚ ਵੀ ਪ੍ਰੋਜੈਕਟ ਕਰ ਸਕਦੇ ਹੋ, ਕੋਈ ਪਾਰਕ ਦੇ ਵਿੱਚ ਵੀ ਪ੍ਰੋਜੈਕਟ ਕਰ ਸਕਦੇ ਹੈਗੇ ਹੋ, ਤੁਸੀਂ ਐਨਵਾਇਰਮੈਂਟ ਦੇ ਉੱਤੇ ਪ੍ਰੋਜੈਕਟ ਕਰ ਸਕਦੇ ਹੋ। ਕੋਈ ਵੀ ਜਿਹੜਾ ਤੁਸੀਂ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ ਤੇ ਅਸੀਂ ਉਹ ਕਰਨ ਲਈ ਤਿਆਰ ਹਾਂ। ਅਤੇ ਇੱਕ ਵਾਰ ਫਿਰ ਮੈਂ ਜੈਨ ਸਾਹਿਬ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ।
Thank you sir.
On behalf of MLA Rajpura Neena Mittal ਜੀ ਦੇ ਮੈਂ ਇੱਥੇ ਪਹੁੰਚਿਆ ਰੋਟਰੀ ਕਲੱਬ ਦੇ ਵਿੱਚ। ਵਿਮਲ ਜੈਨ ਦੀ ਇੰਸਟਾਲੇਸ਼ਨ ਦੇਖ ਕੇ ਬਹੁਤ ਵਧੀਆ ਲੱਗਿਆ। ਰੋਟਰੀਅਨਸ ਦੇ ਵਿਚਾਰ ਸੁਣੇ ਔਰ ਕਾਮਨਾ ਕਰਾਂਗੇ ਕਿ ਰੋਟਰੀਅਨਸ ਜਿਹੜੇ ਕਲੱਬ ਹੈ, ਉਹ ਇਸ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਔਰ ਪਬਲਿਕ ਦੀ ਸੇਵਾ ਕਰਦੇ ਰਹਿਣ।
ਦਿੱਤਾ ਸੀਗਾ, ਉਹ ਥੋੜਾ ਦੱਸੋਗੇ ਕੀ ਕਿਹਾ ਸੀਗਾ?
ਵੀ ਤੁਸੀਂ ਚਾਹੁੰਦੇ ਸੀ ਕਿ ਵੀ ਉਰੇ ਜਿਵੇਂ ਰੋਟਰੀ ਇਹਨਾਂ ਨੇ ਦੱਸਿਆ ਕਿ ਪ੍ਰੋਜੈਕਟ ਲੱਗੇ ਹੈ ਤੇ ਰਾਜਪੁਰੇ 'ਚ ਵੀ ਕੁਝ ਇਹੋ ਜਿਹਾ ਪ੍ਰੋਜੈਕਟ ਲੱਗਣਾ ਚਾਹੀਦਾ ਕਿ ਅਸੀਂ ਪ੍ਰਾਊਡ ਕਰ ਸਕੀਏ।
ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਕੰਸਲ ਜੀ ਨੇ ਦੱਸਿਆ ਵੀ ਰੋਟਰੀ ਕਲੱਬ ਜਿਹੜਾ ਹੈ ਬਹੁਤ ਅੱਛੇ ਪ੍ਰੋਜੈਕਟ ਲਿਆ ਰਿਹਾ ਹੈਗਾ, ਤਾਂ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਰਾਜਪੁਰਾ ਦੇ ਵਿੱਚ ਵੀ ਕੁਝ ਇਸ ਟਾਈਪ ਦਾ ਪ੍ਰੋਜੈਕਟ ਦੇਣ ਤਾਂ ਕਿ ਅਸੀਂ ਸ਼ਾਨ ਨਾਲ ਕਹਿ ਸਕੀਏ ਵੀ ਰੋਟਰੀ ਕਲੱਬ ਰਾਜਪੁਰਾ ਜਿਹੜਾ ਹੈ, ਇਹ ਬਹੁਤ ਵਧੀਆ ਕੰਮ ਕਰ ਰਿਹਾ।
ਚਾਹੋਗੇ ਜੀ, ਅੱਜ ਤੁਹਾਨੂੰ ਜਿਹੜਾ ਪ੍ਰੈਜ਼ੀਡੈਂਟ ਜਿਹੜਾ ਤੁਸੀਂ ਇਲੈਕਟ ਹੋਏ ਹੋ, ਕੀ ਕਹਿਣਾ?
ਹਾਂਜੀ, ਮੈਂ ਆਪਣੇ ਸਾਰੇ ਟੀਮ ਵੱਲੋਂ, ਆਪਣੇ ਵੱਲੋਂ ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਗੱਲ ਦਾ ਮਤਲਬ ਮੌਕਾ ਦਿੱਤਾ ਹੈ ਪ੍ਰਧਾਨ ਬਣਨ ਦਾ। ਮੈਂ ਇਹਨਾਂ ਦੀ ਉਮੀਦ ਤੇ ਪੂਰਾ ਉਤਰਾਂਗਾ।
ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਲਾ ਚੁੱਕੇ ਹੋ ਤੇ ਕਿਹੜੇ ਤੁਸੀਂ ਲਾਣਾ ਚਾਹੁੰਦੇ ਹੋ?
ਪ੍ਰੋਜੈਕਟ ਅਸੀਂ ਆਪਣੀ ਡਾਇਰੀ 'ਚ ਸਾਰੇ ਨੋਟ ਕਰਦੇ, ਜੋ ਅੱਜ ਡਾਇਰੀ ਰਿਲੀਜ਼ ਕੀਤੀ ਹੈ, ਉਹਦੇ ਵਿੱਚ ਸਾਰੇ ਪ੍ਰੋਜੈਕਟ ਅਸੀਂ ਦੇ ਰੱਖੇ ਹੈ। ਪ੍ਰੋਜੈਕਟ ਜਿਤਨੇ ਵੀ ਸੀ, ਅਸੀਂ ਮਤਲਬ ਜੋ ਸਾਨੂੰ ਗਵਰਨਰ ਸਾਹਿਬ ਵੱਲੋਂ ਹਦਾਇਤਾਂ ਮਿਲਦੀਆਂ, ਉਹਦੇ ਮੁਤਾਬਿਕ ਜਿੰਨੇ ਹਾਲੇ ਤੱਕ ਆਏ ਆ ਸਾਨੂੰ, ਉਹ ਅਸੀਂ ਲਾਤੇ। ਬਾਕੀ ਅੱਗੇ ਜਿਸ ਤਰ੍ਹਾਂ ਗਵਰਨਰ ਸਾਹਿਬ ਕਹਿਣਗੇ ਸਾਨੂੰ, ਜੋ ਵੀ ਪ੍ਰੋਜੈਕਟ ਲਾਉਣ ਵਾਸਤੇ ਕਹਿਣਗੇ ਅਸੀਂ ਜ਼ਰੂਰ।
ਜੈਨ ਸਾਹਿਬ, ਕੁਝ ਇਹੋ ਜਿਹੀ ਸੋਚ ਤੁਸੀਂ ਲੈ ਕੇ ਚੱਲੇ ਹੋਣੇ ਵੀ ਹੁਣ ਮੈਂ ਪ੍ਰੈਜ਼ੀਡੈਂਟ ਜਿਹੜਾ ਬਣਿਆ ਕਿ ਮੈਂ ਜੇ ਹੁਣ ਮੈਂ ਪ੍ਰੈਜ਼ੀਡੈਂਟ ਬਣਦਾ ਤਾਂ ਮੈਂ ਇਹ ਚੀਜ਼ ਜ਼ਰੂਰ ਕਰਨੀ ਹੈ।
ਨਹੀਂ।
ਤੁਹਾਡੇ ਦਿਲ ਦੇ ਵਿੱਚ ਕੁਝ ਹੈ?
ਅਸੀਂ ਗਰੀਬਾਂ ਦਾ ਭਲਾ ਕਰਨ ਲਈ ਇਹ ਕਲੱਬ ਖੋਲ੍ਹਿਆ ਤੇ ਅਸੀਂ ਗਰੀਬਾਂ ਦਾ ਭਲਾ ਕਰਨ ਵਾਸਤੇ ਹੀ ਸਾਰੇ ਮੈਂਬਰ ਇਕੱਠੇ ਹੋ ਕੇ ਗਰੀਬਾਂ ਦੀ ਸੇਵਾ ਕਰਾਂਗੇ।
ਇੱਕ ਅੱਗ ਲੱਗੀ ਸੀਗੀ, ਜੋ ਦੱਸਿਆ ਗਿਆ ਹੈ, ਤੇ ਤੁਸੀਂ ਜਾ ਕੇ ਸਮਾਨ ਦਿੱਤਾ, ਕਿਸੇ ਨੇ ਤੁਹਾਨੂੰ ਅਪਰੋਚ ਵੀ ਨਹੀਂ ਕੀਤਾ ਸੀ ਵੀ ਸਾਨੂੰ ਸਮਾਨ?
ਹਾਂਜੀ। ਜੀ। ਨਹੀਂ, ਸਾਨੂੰ ਕਿਸੇ ਨੇ ਅਪਰੋਚ ਨਹੀਂ ਕੀਤਾ।
ਕਿਸ ਤਰ੍ਹਾਂ ਤੁਹਾਨੂੰ ਲੱਗਿਆ, ਉਸ ਤੋਂ ਬਾਅਦ ਤੁਹਾਡੀ ਮੀਟਿੰਗ ਹੋਈ ਹੋਣੀ, ਕਿਸ ਤਰ੍ਹਾਂ ਦਾ ਫੀਲ ਕੀਤਾ ਸਾਰਿਆਂ ਨੇ?
ਜੀ। ਸਾਨੂੰ ਬੜੀ ਸ਼ਾਂਤੀ, ਮਨ ਨੂੰ ਸ਼ਾਂਤੀ ਹੋਈ। ਅਸੀਂ ਕਿਸੇ ਗਰੀਬ ਦਾ ਅਸੀਂ ਮਤਲਬ ਭਲਾ ਕੀਤਾ। ਅਸੀਂ ਜਾ ਕੇ ਦੇਖਿਆ, ਉਹਨਾਂ ਦਾ ਘਰ ਬਿਲਕੁਲ ਹੀ ਸਾਰਾ ਤਬਾਹ ਹੋ ਗਿਆ ਸੀ। ਸਾਨੂੰ ਨਿਊਜ਼ ਚੈਨਲ ਦੇ ਥਰੂ ਪਤਾ ਲੱਗਿਆ, ਅਸੀਂ ਆਪਣੀ ਟੀਮ ਨਾਲ ਸਾਰੇ ਗੱਲ ਕੀਤੀ। ਜਿਸ ਤਰ੍ਹਾਂ ਹੀ ਸਭ ਨੇ ਸਲਾਹ, ਮਤਲਬ ਉਹਨਾਂ ਨੂੰ ਘਰ ਦੇ ਸਮਾਨ ਜੋ ਜ਼ਰੂਰਤ ਸੀ ਉਸ ਟਾਈਮ, ਬੈੱਡ ਵਗੈਰਾ, ਟੀਵੀ ਵਗੈਰਾ, ਫਰਿੱਜ ਦਿੱਤਾ ਅਸੀਂ, ਉਹ ਸਮਾਨ ਦਿੱਤਾ, ਘਰੇਲੂ ਸਮਾਨ ਦਿੱਤਾ। ਤੋ ਉਹ ਕਿਸੇ ਦਾ ਅਹਿਸਾਨ ਨਹੀਂ ਸੀ, ਉਹ ਸਾਡਾ ਫਰਜ਼ ਬਣਦਾ ਸੀ, ਅਸੀਂ ਆਪਣਾ ਫਰਜ਼ ਪੂਰਾ ਕੀਤਾ।
ਰੋਟਰੀ ਕਲੱਬ ਦਾ ਤੁਹਾਡਾ ਪਹਿਲੇ ਸਾਲ ਦਾ ਸਫ਼ਰ ਕਿੱਦਾਂ ਰਿਹਾ ਔਰ ਹੁਣ ਤੱਕ ਦੀ ਕੀ ਅਚੀਵਮੈਂਟਸ ਰਹੀਆਂ?
ਸਾਡਾ ਸਫ਼ਰ ਬਹੁਤ ਵਧੀਆ ਰਿਹਾ। ਜਿੰਨੇ ਸਾਡੇ ਮੈਂਬਰ ਪਹਿਲਾਂ ਨਾਲੋਂ ਵੱਧ ਬਣੇ, ਜਿਨ੍ਹਾਂ ਜਿਨ੍ਹਾਂ ਸ਼ਹਿਰ ਦੇ ਅੰਦਰ ਅੱਛੇ ਲੋਕਾਂ ਨੂੰ ਸਾਡੇ ਕਲੱਬ ਬਾਰੇ ਪਤਾ ਲੱਗਦਾ ਹੈ, ਉਹ ਸਾਨੂੰ ਅਪਰੋਚ ਕਰਕੇ ਮੈਂਬਰ ਬਣ ਰਹੇ ਨੇ। ਬਟ ਸਾਡਾ ਇਕੱਲਾ ਕਲੱਬ ਦੇ ਅੰਦਰ ਮੈਂਬਰ ਬਣਾਉਣਾ ਇਹ ਟਾਰਗੇਟ ਨਹੀਂ ਹੈ। ਸਾਡੇ ਕਲੱਬ ਦਾ ਮਾਟੋ ਹੈ ਕਿ ਜ਼ਰੂਰਤਮੰਦ ਕਿਸੇ ਵੀ ਬੰਦੇ ਨੂੰ ਲੋੜ ਪੈਂਦੀ ਹੈ, ਗਰੀਬ ਬੰਦੇ ਨੂੰ ਲੋੜ ਪੈਂਦੀ ਹੈ, ਇਹ ਸਾਡੇ ਕੋਲ ਪਹੁੰਚਦਾ ਹੈ ਤੇ ਉਹਦੀ ਮਦਦ ਕੀਤੀ ਜਾਵੇ। ਤੇ ਕੋਈ ਦਿਖਾਵੇ ਵਾਲੀ ਨਹੀਂ, ਸਾਡਾ ਕਲੱਬ ਦਿਖਾਵੇ 'ਚ ਨਹੀਂ ਹੈਗਾ, ਕੰਮ ਕਰਨ 'ਚ ਹੈਗਾ। ਜੋ ਅਸੀਂ ਕੰਮ ਕੀਤੇ ਨੇ, ਤਾਂ ਅੱਜ ਇੱਕ ਡਾਇਰੀ ਪਬਲਿਸ਼ ਹੋਈ ਹੈ। ਡਾਇਰੀ ਦੇ ਵਿੱਚ ਸਾਡੇ ਜਿੰਨੇ ਵੀ ਇਵੈਂਟ ਅਸੀਂ ਕੀਤੇ ਨੇ, ਡਾਇਰੀ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਸਾਡਾ ਕਲੱਬ ਕੀ ਕੁਝ ਕਰ ਰਿਹਾ। ਤੇ ਬਾਕੀ ਕਰਨ ਲਈ ਅੱਗੇ ਬਹੁਤ ਕੁਝ ਕਰਨ ਨੂੰ ਹੈਗਾ। ਤੇ ਸਾਨੂੰ ਮੇਨ ਹਲੇ ਇਨੀਸ਼ੀਅਲ ਸਟੇਜ ਤੇ ਕਲੱਬ ਕੋਲ ਆਪਣੀ ਲੈਂਡ ਨਹੀਂ ਹੈਗੀ। ਅਸੀਂ ਕੋਸ਼ਿਸ਼ ਕਰਾਂਗੇ ਤੇ ਐਮਐਲਏ ਸਾਹਿਬਾਂ ਨੂੰ ਮਿਲ ਕੇ ਅਪਰੋਚ ਕਰਾਂਗੇ, ਡਿਮਾਂਡ ਕਰਾਂਗੇ ਤੇ ਵੀ ਸਾਨੂੰ ਇੱਕ ਜਗ੍ਹਾ ਦੀ ਇੱਥੇ ਕਰਾਈ ਜਾਵੇ ਤਾਂ ਕਿ ਅਸੀਂ ਆਪਣਾ ਕਲੱਬ ਆਪਣੀ ਲੈਂਡ ਤੇ ਬਣਾਈਏ ਤੇ ਕਲੱਬ ਹੋਰ ਆਪਣੇ ਜੋ ਦਿਲੋਂ ਚਾਹੁੰਦਾ ਕੰਮ ਕਰਨ ਲਈ, ਉਹ ਕੰਮ ਕਰੇ।
ਮਿੱਤਲ ਸਾਹਿਬ, ਸਮਾਜ ਸੇਵਾ ਦੇ ਕੰਮ ਤੁਸੀਂ ਕਰ ਰਹੇ ਹੋ ਤੇ ਅੱਗੇ ਵੀ ਤੁਸੀਂ ਕਰਦੇ ਆਏ ਹੋ, ਚਾਹੇ ਕਲੱਬ ਨਹੀਂ ਵੀ ਸੀ, ਹੁਣ ਨਵਾਂ ਬਣਿਆ, ਤੇ ਜੇ ਕਿਸੇ ਨੂੰ ਕੋਈ ਜ਼ਰੂਰਤਮੰਦ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਹੈ, ਤੁਸੀਂ ਡਾਇਰੀ ਦੇ ਵਿੱਚ ਸਾਰੇ ਮੈਂਬਰਾਂ ਦੇ ਨੰਬਰ ਦਿੱਤੇ, ਕਿਸੇ ਨਾਲ ਵੀ ਕੋਈ ਸੰਪਰਕ ਕਰਨਾ?
ਕਿਸੇ ਨਾਲ ਵੀ ਸੰਪਰਕ ਕਰਦਾ। ਸਾਡੇ ਮਤਲਬ ਕਿ ਕਿਸੇ ਦਾ ਇਹ ਨਹੀਂ ਕੋਈ ਪ੍ਰਧਾਨ ਹੈ, ਕੋਈ ਚੇਅਰਮੈਨ ਹੈ, ਕੋਈ ਸੈਕਟਰੀ ਹੈ। ਸਾਰੇ ਮੈਂਬਰ ਸਭ ਪ੍ਰਧਾਨ ਨੇ, ਸਭ ਸੈਕਟਰੀ ਨੇ। ਹਰ ਮੈਂਬਰ ਨੂੰ ਅਧਿਕਾਰ ਹੈ ਉਹ ਡਿਸੀਜਨ ਲੈਣ ਦਾ। ਸਾਡਾ ਮਤਲਬ ਕਿ ਕਦੇ ਵੀ ਕੋਈ ਗੱਲ ਹੁੰਦੀ ਹੈ, ਪਹਿਲਾਂ ਸਾਡਾ ਇੱਕ ਬੋਰਡ ਆਫ ਡਾਇਰੈਕਟਰ ਬਣਿਆ ਹੋਇਆ, ਅਸੀਂ ਬੋਰਡ ਆਫ ਡਾਇਰੈਕਟਰਸ ਰੱਖਦੇ ਹਾਂ, ਬੋਰਡ ਆਫ ਡਾਇਰੈਕਟਰ ਤੋਂ ਬਾਅਦ ਹਾਊਸ ਦੇ ਵਿੱਚ ਗੱਲ ਰੱਖਦੇ ਹਾਂ। ਸਾਰੇ ਮੈਂਬਰ ਦੀ ਕੰਸੈਂਟ ਲੈ ਕੇ, ਉਹਨਾਂ ਦੀ ਯੈਸ ਨੋ ਲੈ ਕੇ ਜੋ ਅਪਰੂਵ ਕਰਦੇ ਨੇ, ਸੋ ਅਪਰੂਵ ਹੁੰਦਾ ਹੈ।
ਹੁਣ ਜਿਵੇਂ ਕਿ ਸਰਦੀਆਂ ਦਾ ਮੌਸਮ ਆ ਗਿਆ ਹੁਣ ਝੁੱਗੀ ਝੋਪੜੀਆਂ ਦੇ ਵਿੱਚ ਸਰਦੀਆਂ ਦੇ ਟਾਈਮ ਕੰਬਲ ਵਗੈਰਾ ਇਹ ਉਹ
ਜੀ।
ਸਾਡਾ ਹੈ ਪ੍ਰੋਜੈਕਟ ਆਉਣ ਵਾਲਾ।
ਤੁਸੀਂ ਕੀ
ਇਹ ਪ੍ਰੋਜੈਕਟ ਸਾਡਾ ਹੈਗਾ ਆ। ਹੁਣ ਜਿੱਥੇ ਲੋੜਵੰਦ ਲੋਕ ਹੋਣਗੇ, ਜਿਨ੍ਹਾਂ ਨੂੰ ਕੰਬਲਾਂ ਦੀ ਲੋੜ ਹੋਊਗੀ, ਕੰਬਲ ਤੋਂ ਸਿਵਾਏ ਹੋਰ ਵੀ ਕਿਸੇ ਚੀਜ਼ ਦੀ ਜੋ ਲੋੜ ਹੋਊਗੀ, ਉਹ ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਪੂਰਾ ਕਰਨ ਦੀ।
ਸਰ, ਜਿੱਦਾਂ ਡਿਸਟ੍ਰਿਕਟ ਗਵਰਨਰ ਸਾਹਿਬ ਆਫਰ ਦੇ ਕੇ ਗਏ ਆ, ਜੇ ਸੁਨਾਮ ਦੀ ਤਰਜ਼ ਤੇ ਰੋਟਰੀ ਇੰਟਰਨੈਸ਼ਨਲ ਤੋਂ ਕੋਈ ਫੰਡ ਵੀ ਮੁਹੱਈਆ ਕਰਾ ਸਕਦੇ ਆ, ਕੋਈ ਪ੍ਰੋਜੈਕਟ ਬਾਰੇ, ਇਸ ਬਾਰੇ ਤੁਸੀਂ ਪਲੈਨਿੰਗ ਕਰੋਗੇ?
ਸਾਡੇ ਦਿਮਾਗ 'ਚ ਪਲੈਨਿੰਗ ਹੈਗੀ ਹੈ, ਬਟ ਹਲੇ ਸਾਡੇ ਮੈਂਬਰ 35 ਮੈਂਬਰ ਨੇ। ਸਾਨੂੰ ਫਾਈਨਾਂਸ ਜਿਹੜਾ ਅਸੀਂ 20-25% ਭਰਾਉਣਾ ਹੈ ਕਲੱਬ ਵੱਲੋਂ, ਉਹਦੇ ਅਸੀਂ ਮੈਂਬਰ ਦੇ ਰਾਹੀਂ ਫੀਸ ਦੇਖ ਕੇ ਕਿੰਨਾ ਫਾਈਨਾਂਸ ਸਾਨੂੰ ਹੁੰਦਾ ਹੈ ਤੇ ਕੀ ਪ੍ਰੋਜੈਕਟ ਫਾਈਨਾਂਸ ਦੇ ਮੁਤਾਬਕ ਅਸੀਂ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ, ਧੰਨਵਾਦ ਜੀ।